ਸਰਕਾਰੀ ਸਮਾਰਟ ਸਕੂਲ ਡੱਲਾ ਵਿਖੇ ਬਲਾਕ ਪੱਧਰੀ ਡਾਂਸ, ਕੁਇਜ਼ ਅਤੇ ਰੋਲ ਪਲੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਕਾਦੀਆਂ ਬਲਾਕ ਦੇ ਕਈ ਸਕੂਲਾਂ ਦੇ ਬੱਚਿਆਂ ਨੇ ਭਾਗ ਲਿਆ। ਇਸ ਸੰਬੰਧ ਵਿੱਚ ਹੋਰ ਜਾਣਕਾਰੀ ਦਿੰਦਿਆਂ ਬੀਐਨਓ ਵਿਜੇ ਕੁਮਾਰ ਨੇ ਕਿਹਾ ਕਿ ਬੱਚਿਆਂ ਦਾ ਉਤਸ਼ਾਹ ਵਧਾਉਣ ਲਈ ਅਤੇ ਉਹਨਾਂ ਨੂੰ ਇੱਕ ਵਧੀਆ ਪਲੇਟਫਾਰਮ ਦੇਣ ਲਈ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਹੈ। ਬਲਾਕ ਪੱਧਰੀ ਮੁਕਾਬਲਿਆਂ ਵਿੱਚ ਵਧੀਆ ਪ੍ਰਦਰਸ਼ਨ ਕਰਨ ਵਾਲੇ ਬੱਚਿਆਂ ਨੂੰ ਜ਼ਿਲ੍ਹਾ ਪੱਧਰੀ ਮੁਕਾਬਲੇ ਲਈ ਭੇਜਿਆ ਜਾਵੇਗਾ। ਉਹਨਾਂ ਕਿਹਾ ਕਿ ਇਹਨਾਂ ਮੁਕਾਬਲਿਆਂ ਲਈ ਸਕੂਲਾਂ ਦੇ ਟੀਚਰ ਸਾਹਿਬਾਨ ਨੇ ਬੱਚਿਆਂ ਦੀ ਬਹੁਤ ਮਿਹਨਤ ਕਰਵਾਈ ਹੈ ਅਤੇ ਕੁਝ ਹੀ ਦਿਨਾਂ ਵਿੱਚ ਬੱਚਿਆਂ ਨੂੰ ਮੁਕਾਬਲੇ ਲਈ ਤਿਆਰ ਕੀਤਾ ਹੈ। ਇਸ ਮੌਕੇ ਵਿਜੇ ਕੁਮਾਰ ਨੇ ਸਰਕਾਰੀ ਸਕੂਲ ਡੱਲਾ ਦੀ ਪ੍ਰਿੰਸੀਪਲ ਅਤੇ ਆਏ ਹੋਏ ਅਧਿਆਪਕਾਂ ਅਤੇ ਬੱਚਿਆਂ ਦਾ ਧੰਨਵਾਦ ਕੀਤਾ।
ਹਾਂਜੀ, ਅੱਜ ਜਿਹੜਾ ਹੈ ਬਲਾਕ ਪੱਧਰੀ ਜਿਹੜਾ AP NPEP ਦਾ ਜਿਹੜਾ ਹੈ ਬਲਾਕ ਪੱਧਰੀ ਕੰਪੀਟੀਸ਼ਨ ਹੈ, ਜਿਹਦੇ ਤਹਿਤ ਤੁਹਾਨੂੰ ਮੈਂ ਦੱਸ ਹੀ ਰਿਹਾ ਆ, ਸਾਹਮਣੇ ਤੁਸੀਂ ਚਾਰਟ ਦੇਖ ਰਹੇ ਹੋ, folk dance competition, role play competition ਔਰ ਰੈੱਡ ਰਿਬਨ ਕੁਇਜ਼ ਕੰਪੀਟੀਸ਼ਨ ਜਿਹੜਾ ਆ ਉਹ ਬਲਾਕ ਲੈਵਲ ਤੇ ਹੋਇਆ। ਇਹ competition Government Senior Secondary School Dalla, madam principal Kawaljit Kaur Dalla ਦੀ ਰਹਿਨੁਮਾਈ ਔਰ ਉਹਨਾਂ ਦੇ ਸਟਾਫ ਦੀ ਰਹਿਨੁਮਾਈ ਹੇਠ ਜਿਹੜਾ ਆ ਉਹ ਹੋਇਆ ਹੈ। ਇਹ ਕੰਪੀਟੀਸ਼ਨ ਜਿਹੜਾ ਹੈ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਗਿਆ ਸਕੂਲ ਵੱਲੋਂ ਤੇ ਜਿੰਨੀਆਂ ਵੀ ਟੀਮਾਂ ਸਾਡੇ ਕੋਲ ਇੱਥੇ ਪਹੁੰਚੀਆਂ ਨੇ, ਲਗਭਗ ਜਿਹੜੀਆਂ ਨੇ ਦੋਨੋਂ ਕੰਪੀਟੀਸ਼ਨ ਲਈ, ਫੋਕ ਲਈ ਔਰ ਜਿਹੜਾ ਸਾਡਾ ਰੋਲ ਪਲੇ ਲਈ, ਘੱਟੋ ਘੱਟ 16 ਟੀਮਾਂ ਇੱਥੇ ਪਹੁੰਚੀਆਂ, 16 ਤੋਂ 18 ਟੀਮਾਂ। ਤੇ ਇਹਨਾਂ ਦੇ ਵਿੱਚ ਕੰਪੀਟੀਸ਼ਨ ਬੜਾ ਉੱਚ ਲੈਵਲ ਦਾ ਸੀ, ਬੱਚਿਆਂ ਦੀ ਪੂਰੀ ਤਿਆਰੀ ਸੀ ਤੇ ਕੁਇਜ਼ ਕੰਪੀਟੀਸ਼ਨ ਜਿਹੜਾ ਆ ਉਹ ਸਾਡੇ ਤਿੰਨ ਸਕੂਲ ਇੱਥੇ ਪਹੁੰਚੇ ਨੇ। ਤੇ ਇਹ ਜਿਹੜਾ ਆ ਕਿ ਸਾਡੇ ਬਲਾਕ ਦਾ, ਮੈਂ ਮੰਨ ਕੇ ਚੱਲਾਂਗਾ, ਸਾਡੇ 19 ਬਲਾਕਾਂ ਦੇ ਵਿੱਚੋਂ ਇਸ ਸਕੂਲ ਦੇ ਵਿੱਚ ਜਿਹੜਾ ਬਲਾਕ ਲੈਵਲ ਦਾ ਪ੍ਰੋਗਰਾਮ ਹੈ, ਇਹ ਸਭ ਤੋਂ ਬੈਸਟ ਪ੍ਰੋਗਰਾਮ ਜਿਹੜਾ ਹੈ ਉਹ ਅਰੇਂਜ ਕੀਤਾ ਗਿਆ ਸੀ।
ਇਸ ਤੇ ਜਿਹੜੇ ਬੱਚੇ ਸਿਲੈਕਟ ਹੋਣਗੇ, ਉਹ ਫਿਰ ਜ਼ਿਲ੍ਹਾ ਪੱਧਰ ਤੇ ਜਾਣਗੇ?
ਹਾਂਜੀ, ਹਾਂਜੀ, ਜਿਹੜੇ ਬੱਚੇ ਬਲਾਕ ਪੱਧਰ ਤੋਂ ਪੋਜੀਸ਼ਨ ਹਾਸਲ ਕਰਦੇ ਨੇ, ਉਹ ਬੱਚੇ ਜਿਹੜੇ ਆ ਉਹ ਜ਼ਿਲ੍ਹਾ ਪੱਧਰ ਤੇ ਕੰਪੀਟੀਸ਼ਨ ਲਈ ਜਾਣਗੇ। ਇਹ ਅਸਲ ਦੇ ਵਿੱਚ ਬੱਚਿਆਂ ਦਾ ਜਿਹੜਾ ਗੁਣ ਪਛਾਣਨ ਦਾ ਜਿਹੜਾ ਬਹੁਤ ਵਧੀਆ ਤਰੀਕਾ ਆ। ਜੇਕਰ ਬੱਚਿਆਂ ਦੇ ਵਿੱਚ ਕੰਪੀਟੀਸ਼ਨ ਦੀ ਭਾਵਨਾ ਪਹੁੰਚਦੀ ਆ, ਆਉਂਦੀ ਆ, ਤਾਂ ਉਹ ਇਹੀ ਕੰਪੀਟੀਸ਼ਨ ਜਿਹੜੀ ਭਾਵਨਾ ਕਰਕੇ ਜਿਹੜਾ ਆ ਉਹ ਬੱਚੇ ਦਾ ਕੌਨਫੀਡੈਂਸ ਲੈਵਲ ਵੀ ਉਸ ਨੂੰ ਉੱਚਾ ਕਰਦਾ। ਤੇ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਉਹ ਲਗਾਤਾਰ ਉਹ ਹੁੰਦੇ ਜਾ ਰਹੇ ਨੇ। ਤੇ ਅਗਲੀ ਜਿਹੜੀ ਹੈ ਮੁਹਿੰਮ ਮੇਰੇ ਖਿਆਲ ਹੁਣ ਬੱਚਿਆਂ ਤੋਂ ਅੱਗੇ ਸਮਰਿੱਧੀ ਜਿਹੜਾ ਆ ਕੰਪੀਟੀਸ਼ਨ ਜਿਹੜਾ ਉਹ ਟੀਚਰ ਲੈਵਲ ਦਾ ਜਿਹੜਾ ਉਹ ਕਰਵਾਇਆ ਜਾ ਰਿਹਾ ਬਲਾਕ ਪੱਧਰ ਤੇ, ਫਿਰ ਜ਼ਿਲ੍ਹਾ ਲੈਵਲ ਤੇ। ਇਹ ਜਿਹੜੇ ਮੌਕੇ ਜਿਹੜੇ ਆ, ਜਿਨ੍ਹਾਂ ਦੇ ਵਿੱਚ ਇਹ ਹੁਨਰ ਸਾਹਮਣੇ ਆ, ਉਹ ਆਪਣਾ ਹੁਨਰ ਜਿਹੜਾ ਆ ਉਹ ਦਿਖਾਉਣਗੇ। ਔਰ ਤੁਹਾਨੂੰ ਇਹ ਪਤਾ ਹੀ ਹੈ ਕਿ ਜਿਹੜੇ ਕੰਪੀਟੀਸ਼ਨ ਦੇ ਨਾਲ ਆ, ਇਹ ਸਾਨੂੰ ਜਿਹੜਾ ਆ ਸਾਡੀਆਂ ਜਿਹੜੀਆਂ ਕੌਨਫੀਡੈਂਸ ਲੈਵਲ ਨੂੰ ਉਹ ਬਹੁਤ ਉੱਚਾ ਚੁੱਕਦਾ।
ਦੀਪ ਕੌਰ ਹੈ। ਅਸੀਂ ਗੌਰਮੈਂਟ ਸੀਨੀਅਰ ਸੈਕੰਡਰੀ ਮਸਾਨੀਆ ਤੋਂ ਆਏ ਹਾਂ। ਇਸ ਦਾ ਨਾਮ ਹਰਪ੍ਰੀਤ ਕੌਰ ਹੈ, ਸਿਮਰਨਜੀਤ ਕੌਰ, ਮਨਪ੍ਰੀਤ ਕੌਰ, ਮਨਪ੍ਰੀਤ ਕੌਰ, ਸਲੋਨੀ। ਅਸੀਂ ਅੱਜ ਬਲਾਕ ਪੱਧਰ ਤੇ ਫੋਕ ਡਾਂਸ ਦਾ ਕੀਤਾ ਹੈ। ਸਾਡਾ ਥੀਮ ਹੈ, ਡ੍ਰੀਮ ਹੈ ਕਿ ਅਸੀਂ ਜ਼ਿਲ੍ਹਾ ਪੱਧਰ ਤੇ ਵੀ ਜਾਈਏ। ਧੰਨਵਾਦ।
ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ। ਸਾਡਾ ਸਕੂਲ PM Shri GSS smart school Qadian ਹੈ। ਇਹਦਾ ਨਾਮ ਸਨੇਹਾ ਹੈ, ਇਹਦਾ ਨਾਮ ਨੇਹਾ ਹੈ, ਇਹਦਾ ਨਾਮ ਮੰਨਤ ਸ਼ਰਮਾ ਹੈ, ਠੀਕ ਹੈ। ਅੱਜ ਅਸੀਂ ਕੀ ਕੀਤਾ ਹੈ, ਰੀਪਰੋਡਕਟਿਵ ਹੈਲਥ ਤੇ HIV prevention ਤੇ ਨਾ ਪਾਰਟਿਸਿਪੇਟ ਕੀਤਾ ਸੀ। ਸਾਡਾ ਇੱਕ ਰੋਲ ਪਲੇ ਸੀ ਜਿਸ 'ਚ ਸਾਰਿਆਂ ਨੇ ਪਾਰਟਿਸਿਪੇਟ ਕੀਤਾ ਸੀ। ਅੱਗੇ ਹੋਰ ਕੁਛ ਪੁੱਛੋ? Okay, thank you.
ਕੀ ਅੱਗੇ ਤੁਹਾਡਾ ਏਮ ਹੈਗਾ?
ਇਸ ਤੋਂ ਅੱਗੇ ਸਾਡਾ ਏਮ ਹੈ ਕਿ ਜੋ ਵੀ ਇਹ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਸੀ ਇਹ ਤੇ
ਕਿੰਨਾ ਟਾਈਮ ਲੱਗਾ ਤੁਹਾਨੂੰ ਇਹਦੀ ਤਿਆਰੀ ਕਰਨ ਲਈ?
ਸਾਨੂੰ ਸਿਰਫ 2 ਦਿਨ, 2-4 ਦਿਨ ਦਾ ਟਾਈਮ ਮਿਲਿਆ ਸੀ, ਜਿਹਦੇ ਵਿੱਚ ਵਿੱਚ ਅਸੀਂ ਸਾਰੀ ਇਹ ਤਿਆਰੀ ਕੀਤੀ ਆਪਣੀ।
ਨਮਸਤੇ, ਮੇਰਾ ਨਾਮ ਮੰਨਤ ਹੈ। ਅਸੀਂ ਜੀਐਸਐਸ ਕਾਦੀਆਂ ਸਕੂਲ ਦੇ ਵਿਦਿਆਰਥੀ ਹਾਂ। ਇਹਨਾਂ ਦਾ ਨਾਮ ਸਨੇਹਾ ਹੈ, ਇਸ ਦਾ ਨਾਮ ਨੇਹਾ ਹੈ, ਇਸ ਦਾ ਨਾਮ ਖੁਸ਼ਪ੍ਰੀਤ ਕੌਰ ਹੈ। ਅੱਜ ਅਸੀਂ ਇੱਕ ਰੋਲ ਪਲੇ ਕੀਤਾ ਬਲਾਕ ਲੈਵਲ ਤੇ, ਜਿਸ ਦਾ ਨਾਮ ਸੀ reproductive health and HIV prevention. ਸਾਨੂੰ ਤਿਆਰੀ ਕਰਨ ਦੇ ਵਿੱਚ 1 ਜਾਂ 2 ਦਿਨ ਵੱਧ ਤੋਂ ਵੱਧ ਲੱਗੇ ਤੇ ਸਾਡਾ ਏਮ ਇਹ ਹੈ ਕਿ ਅਸੀਂ ਡਿਸਟ੍ਰਿਕਟ ਲੈਵਲ ਤੇ ਪਹੁੰਚੀਏ ਬਸ।
ਮੇਰਾ ਨਾਮ ਕਿਰਨਦੀਪ ਕੌਰ ਹੈ। ਇਹਦਾ ਨਾਮ ਕੰਚਨ, ਇਹਦਾ ਨਾਮ ਮੁਸਕਾਨ, ਇਹਦਾ ਨਾਮ ਖੁਸ਼ਪ੍ਰੀਤ ਕੌਰ, ਇਹਦਾ ਨਾਮ ਅਗਮ ਹੈ। ਮੇਰੇ ਸਕੂਲ ਦਾ ਨਾਮ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਡੱਲਾ ਹੈ। ਇਹ ਬਲਾਕ ਪੱਧਰੀ ਪ੍ਰੋਗਰਾਮ ਹੈ। ਅਸੀਂ ਅਗਾੜੀ ਡਿਸਟ੍ਰਿਕਟ ਲੈਵਲ ਤੇ ਜਾਣਾ ਚਾਹੁੰਦੇ ਹਾਂ ਤੇ ਉੱਥੋਂ ਸਿਲੈਕਟ ਹੋ ਕੇ ਸਟੇਟ ਲੈਵਲ ਤੇ ਜਾਣਾ ਚਾਹੁੰਦੇ ਹਾਂ। ਤੇ ਇਹ ਸਾਡਾ ਥੀਮ ਹੈਗਾ ਵਾ ਪ੍ਰੋਟੈਕਸ਼ਨ ਆਫ ਇਨਵਾਇਰਨਮੈਂਟ, ਵਾਤਾਵਰਨ ਸੁਰੱਖਿਆ। ਅਸੀਂ ਇਹਦੇ ਤੇ ਬਹੁਤ ਮਿਹਨਤ ਕੀਤੀ ਹੈ ਤੇ ਅਸੀਂ ਤਿੰਨਾਂ ਦਿਨਾਂ ਵਿੱਚ ਅਸੀਂ ਇਹ ਸਾਰਾ ਕੀਤਾ ਹੈ। ਇਹ ਸਾਊਥ ਕਲਚਰ ਨਾਲ ਰਿਲੇਟਿਡ ਹੈਗਾ ਵਾ।
ਮੇਰਾ ਨਾਮ ਮਨੀਸ਼ਾ ਕੁਮਾਰੀ ਹੈ ਤੇ ਮੈਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਡੱਲਾ, ਇੱਕ ਮਿੰਟ ਭਾਜੀ ਹੋ ਲੈਣ ਦਿਓ। ਨਾਮ ਮਨੀਸ਼ਾ ਕੁਮਾਰੀ ਹੈ ਤੇ ਮੈਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਡੱਲਾ ਵਿੱਚ ਐਜ਼ ਏ ਲਾਇਬ੍ਰੇਰੀਅਨ ਟੀਚਰ ਹਾਂ। ਤੇ ਇਹ ਮੇਰੀ ਟੀਮ ਹੈ ਤੇ ਅਸੀਂ ਇਸ ਟਾਈਮ ਬਲਾਕ ਪੱਧਰ ਤੇ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ ਬੱਚਿਆਂ ਦੀ ਟੀਮ ਨੂੰ ਲੈ ਕੇ। ਸਾਡਾ ਥੀਮ ਹੈ ਪ੍ਰੋਟੈਕਸ਼ਨ ਆਫ ਇਨਵਾਇਰਨਮੈਂਟ ਤੇ ਜਿਹੜਾ ਸਾਡਾ ਫੋਕ ਡਾਂਸ ਹੈ, ਇਹ ਸਾਊਥ ਇੰਡੀਅਨ ਕਲਚਰ ਦੇ ਨਾਲ ਰਿਲੇਟਡ ਹੈ। ਹੁਣ ਅਸੀਂ ਗਾਂਹ ਮੇਰੀ ਟੀਮ ਜਿਹੜੀ ਹੈ, ਮੈਂ ਚਾਹਾਂਗੀ ਕਿ ਇਹ ਡਿਸਟ੍ਰਿਕਟ ਲੈਵਲ ਤੇ ਜਾਏ ਤੇ ਡਿਸਟ੍ਰਿਕਟ ਲੈਵਲ ਤੋਂ ਸਿਲੈਕਟ ਹੋ ਕੇ ਇਹ ਸਟੇਟ ਲੈਵਲ ਤੱਕ ਜਾਏ।
ਇਹਨਾਂ ਨੂੰ ਮੈਂ 2 ਦਿਨ ਦੇ ਵਿੱਚ ਇਹ ਸਾਰਾ ਰੈਡੀ ਕਰਵਾਇਆ, ਸਿਰਫ 2 ਦਿਨ ਦੇ ਵਿੱਚ। ਤੇ ਬੱਚਿਆਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਹੈ ਤੇ ਮੈਂ ਚਾਹਾਂਗੀ ਸਾਡੀ ਜਿਹੜੀ ਟੀਮ ਹੈ, ਇਹ ਫਸਟ ਜ਼ਰੂਰ ਆਏ।